ਪਟਿਆਲਾ 'ਚ ਕੇਕ ਖਾਣ ਤੋਂ ਬਾਅਦ ਬੱਚੀ ਨਾਲ ਹੋਈ ਘਟਨਾ ਤੋਂ ਬਾਅਦ ਅੱਜ ਲੁਧਿਆਣਾ ਦੇ ਵਿੱਚ ਇੱਕ ਬੱਚੀ ਦੀ Chocolate ਖਾਣ ਦੇ ਨਾਲ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਨੇ ਕੈਮਰੇ ਸਾਹਮਣੇ ਆ ਕੇ ਸਾਰੇ ਰਾਜ਼ ਖੋਲ੍ਹੇ ਨੇ। ਪਰਿਵਾਰ ਨੇ ਕਿਹਾ ਕਿ Chocolate ਹੈਂਪਰ ਜਿਹੜਾ ਹੈ, ਇੱਕ ਗਿਫਟ ਹੈਂਪਰ ਦੇ ਵਿੱਚ Chocolate ਉਹਨਾਂ ਦੇ ਕੋਲ ਆਈ ਸੀ, ਜਿਹੜੀ ਕਿ ਉਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਪਟਿਆਲੇ ਤੋਂ ਭੇਜੀ ਗਈ ਸੀ ਤੇ ਜਿਸ ਨੂੰ ਖਾਣ ਤੋਂ ਤੁਰੰਤ ਬਾਅਦ ਪਰਿਵਾਰ ਦੇ ਦੋ ਮੈਂਬਰਾਂ ਦਾ, ਬੱਚੀ ਸਮੇਤ ਇੱਕ ਹੋਰ ਮੈਂਬਰ ਦੀ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਤਾਂ ਸ਼ਿਕਾਇਤ ਆਈ ਹੈ ਫੂਡ ਪੋਇਜ਼ਨਿੰਗ ਦੀ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ Chocolate ਦੀ ਡੇਟ ਚੈੱਕ ਕੀਤੀ ਗਈ ਤਾਂ Chocolate ਐਕਸਪਾਇਰ ਨਿਕਲੀ ਤੇ ਇਸ ਤੋਂ ਇਲਾਵਾ ਫਿਰ ਪਟਿਆਲੇ ਦੇ ਵਿੱਚ ਵੀ ਐਕਸ਼ਨ ਦੇਖਣ ਨੂੰ ਮਿਲਿਆ। ਜਿਹੜੇ ਪਰਿਵਾਰ ਦੇ ਵੱਲੋਂ ਗਿਫਟ ਹੈਂਪਰ ਭੇਜਿਆ ਗਿਆ ਸੀ, ਉਹ ਪਰਿਵਾਰ ਪੁਲਿਸ ਸਮੇਤ ਉਸ ਦੁਕਾਨ ਤੇ ਪਹੁੰਚਿਆ ਜਿੱਥੋਂ ਹੈਂਪਰ ਤਿਆਰ ਕਰਵਾਇਆ ਗਿਆ ਸੀ ਤੇ ਉੱਥੇ ਸਭ ਤੋਂ ਬੜੀ ਹੈਰਾਨ ਕਰਨ ਵਾਲੀ ਗੱਲ ਇਹ ਨਿਕਲੀ ਕਿ ਉੱਥੇ 80% ਪ੍ਰੋਡਕਟ ਜਿਹੜੇ ਮਿਲੇ ਨੇ ਉਹ ਐਕਸਪਾਇਰੀ ਡੇਟ ਮਿਲੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਚੀ ਦੇ ਮਾਪਿਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਇੱਧਰ।
ਯਾਰ, 2 ਮਿੰਟ ਚੁੱਪ ਰਹਿ। ਇਹ ਭਾਜੀ, ਕੀ ਨਾਮ ਆਪਣਾ?
ਅਜੇ ਖੱਤਰੀ।
ਅਜੇ ਜੀ, ਕੀ ਮਸਲਾ ਹੋਇਆ ਜਿਹੜਾ ਇੱਕ ਪਟਿਆਲੇ ਤੋਂ ਗਿਫਟ ਹੈਂਪਰ ਆਇਆ ਸੀਗਾ ਤੇ ਕਹਿੰਦੇ ਉਹਦੇ ਵਿੱਚ ਹੁਣ ਉਹ ਖਾਣ ਨਾਲ ਤੁਹਾਡੇ ਬੱਚੇ ਬਿਮਾਰ ਹੋ ਗਏ?
ਸਰ, ਪਟਿਆਲੇ ਤੋਂ ਆਇਆ ਸੀਗਾ ਜੀ, ਗਿਫਟ ਹੈਂਪਰ ਆਇਆ ਸੀਗਾ, ਬੱਚਿਆਂ ਦੇ ਖਾਣ ਦੀ ਚੀਜ਼ ਸੀਗੀ ਉਹਦੇ ਵਿੱਚ। ਅਤੇ ਮੇਰੀ ਗੁੜੀਆ ਹੈ ਜੀ 1.5-2 ਸਾਲ ਦੀ, ਅਤੇ ਉਹਨੇ ਜਦੋਂ ਖਾਧਾ ਜੀ, ਉਹਦੀ 2-3, 2-2.5 ਘੰਟੇ ਬਾਅਦ ਉਹਦੀ ਤਬੀਅਤ ਵਿਗੜਨ ਲੱਗ ਗਈ ਸਰ। ਅਸੀਂ ਉਹਨੂੰ ਮੈਡੀਸਨ ਕਰਵਾਈ, ਬਟ ਮੈਡੀਸਨ ਨਾਲ ਵੀ ਕੋਈ ਫਰਕ ਨਹੀਂ ਪਿਆ ਮੇਰੀ ਗੁੜੀਆ ਨੂੰ। ਮੇਰੀ ਸਿਸਟਰ ਹੈ ਜੀ, ਉਹਨੇ ਵੀ ਖਾਧਾ ਸੀਗਾ ਅਤੇ ਉਹਦੀ ਵੀ ਤਬੀਅਤ ਖਰਾਬ ਹੋ ਗਈ ਸਰ, ਅਤੇ ਦੋਨਾਂ ਦੀ ਮੈਡੀਸਨ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਅਤੇ ਜਦੋਂ ਅਸੀਂ ਫਰਕ ਨਹੀਂ ਪਿਆ ਮੈਡੀਸਨ ਨਾਲ, ਮੇਰੀ ਗੁੜੀਆ ਨੂੰ ਅਸੀਂ ਦੁਬਾਰਾ ਚੈੱਕ ਕਰਾਇਆ ਅਤੇ ਉਹਦੇ ਵੋਮੀਟਿੰਗ ਹੋਣ ਲੱਗ ਗਈ ਜੀ, ਉਹਦੇ ਬਲੀਡਿੰਗ ਆਉਣ ਲੱਗ ਗਈ ਨੱਕ 'ਚੋਂ, ਮੂੰਹ 'ਚੋਂ। ਅਸੀਂ ਜਦੋਂ ਡਾਕਟਰ ਨੂੰ ਚੈੱਕ ਕਰਵਾਇਆ, ਡਾਕਟਰ ਕਹਿੰਦੇ ਜੀ ਬੱਚੇ ਨੂੰ ਫੂਡ ਪੁਆਇਜ਼ਨਿੰਗ ਹੋਈ ਹੈ। ਅਤੇ ਸਾਰਾ ਅਸੀਂ ਜਦੋਂ ਚੈੱਕ ਕੀਤੀ, ਜਿਹੜੀ ਉਹ ਟੋਕਰੀ ਆਈ ਹੋਈ ਸੀਗੀ, ਸਮਾਨ ਆਇਆ ਸੀਗਾ ਗਿਫਟ ਹੈਂਪਰ, ਉਹਦੇ 'ਚ ਸਾਰਾ ਸਮਾਨ ਸਰ ਐਕਸਪਾਇਰੀ ਡੇਟ ਦਾ ਨਿਕਲਿਆ ਸੀਗਾ ਜੀ।
ਸਰ, ਕਿਵੇਂ ਦੇਖਦੇ ਹੋ, ਪਟਿਆਲੇ 'ਚ ਪਹਿਲਾਂ ਵੀ ਇੱਦਾਂ ਦਾ ਮਾਮਲਾ ਆਇਆ ਤੇ ਹੁਣ ਦੁਬਾਰਾ ਫੇਰ ਇੱਦਾਂ ਦਾ ਇੱਕ ਮਾਮਲਾ?
ਸਰ, ਇਹ ਬਿਲਕੁਲ ਠੀਕ ਚੀਜ਼ ਨਹੀਂ ਹੈਗੀ ਜੀ। ਅਸੀਂ ਤਾਂ ਇਸੇ ਨਜ਼ਰਾਂ ਨਾਲ ਦੇਖਦੇ ਹਾਂ ਕਿ ਵੀ ਜੋ ਵੀ ਇਹ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਨੂੰ ਬੰਦ ਕਰਾਉਣਾ ਚਾਹੀਦਾ। ਇਹ ਬਿਲਕੁਲ ਅੱਛੀ ਚੀਜ਼ ਨਹੀਂ ਹੈਗੀ ਜੀ। ਆਪਾਂ ਛੋਟੇ ਪੈਸੇ ਦੇ ਲਈ ਲੋਕ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ, ਇਹ ਚੀਜ਼ ਅੱਛੀ ਨਹੀਂ ਹੈਗੀ ਜੀ।
ਸਰ, ਜਦੋਂ ਬੱਚੇ ਨੇ ਜਿਹੜੀ ਚੀਜ਼ ਖਾਧੀ ਤੇ ਜਦੋਂ ਬੱਚੇ ਨੂੰ ਵੋਮਟਿੰਗ ਲੱਗੀ, ਤੁਸੀਂ ਜਿੱਦਾਂ ਤੁਸੀਂ ਦੱਸ ਰਹੇ ਹੋ ਵੋਮਟਿੰਗ ਲੱਗੀ, ਉਹ ਉਸ ਕਿਹੜਾ ਵਕਤ ਸੀ, ਕਦੋਂ ਹੋਇਆ ਇਹ ਕੰਮ?
ਸਰ, ਇਹ ਦੁਪਹਿਰ ਦਾ ਟਾਈਮ ਹੋਣਾ ਜਾਂ ਦੁਪਹਿਰ ਦਾ ਜਾਂ ਫਿਰ ਸਾਂਝ ਦਾ ਟਾਈਮ ਸੀਗਾ ਸਰ, ਜਦੋਂ ਅਸੀਂ ਬੱਚੇ ਨੂੰ ਦੇਖਿਆ, ਕਿਉਂਕਿ ਮੰਮੀ ਡੈਡੀ ਵਿਆਹ ਤੋਂ ਆਏ ਸੀਗੇ, ਬੱਚੇ ਨੇ ਨਾਲ ਦੀ ਨਾਲ ਚੀਜ਼ ਖਾਧੀ ਆਪਣੀ, ਠੀਕ ਹੈ ਜੀ। ਜਦੋਂ ਉਹਨੂੰ ਹੋਈ, ਅਸੀਂ ਬਹੁਤ ਡਰ ਗਏ ਜੀ। ਸ਼ਾਮ ਦਾ ਟਾਈਮ ਸੀਗਾ, ਅਸੀਂ ਬਹੁਤ ਡਰ ਗਏ, ਫਿਰ ਅਸੀਂ ਡਾਕਟਰ ਕੋਲ ਲੈ ਕੇ ਗਏ ਸੀਗੇ।
ਸਰ, ਜਿਹੜੇ ਰਿਸ਼ਤੇਦਾਰਾਂ ਨੇ ਤੁਹਾਨੂੰ ਸਮਾਨ ਦਿੱਤਾ, ਉਹ ਕੌਣ ਹੈ ਤੇ ਕਿੱਥੇ ਦੇ ਰਹਿਣ ਵਾਲੇ?
ਸਰ, ਰਿਸ਼ਤੇਦਾਰ ਸਾਡੇ ਪਟਿਆਲਾ ਰਹਿੰਦੇ ਜੀ। ਜਿਹੜੀ ਮੇਰੀ ਸਿਸਟਰ ਹੈ, ਉਹਦੇ ਸਹੁਰਿਆਂ ਵੱਲੋਂ ਆਇਆ ਸੀਗਾ ਜੀ ਸਮਾਨ ਸਾਨੂੰ ਉਹ ਵਾਲਾ।
ਅੱਛਾ।
ਸਰ, ਕਿਵੇਂ ਦੇਖਦੇ ਹੋ, ਪਟਿਆਲੇ ਦੇ ਵਿੱਚ ਪ੍ਰਸ਼ਾਸਨ ਲੱਗਦਾ ਸੁੱਤਾ ਪਿਆ ਕਿ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਕੇਕ ਕਾਂਡ ਹੁੰਦਾ, ਫਿਰ ਹੁਣ ਆਹ ਚੀਜ਼ ਸਾਹਮਣੇ ਆ ਰਹੀ?
ਸਰ, ਦੇਖੋ ਜੀ, ਜੇ ਉਸ ਕੇਕ ਕਾਂਡ ਵਾਲੇ 'ਤੇ ਹੀ ਚੰਗੀ ਤਰ੍ਹਾਂ ਜਾਂਚ ਹੁੰਦੀ ਜਾਂ ਉਹਦੇ 'ਤੇ ਕੋਈ ਸਖਤ ਐਕਸ਼ਨ ਲਿੱਤਾ ਜਾਂਦਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ ਹੁੰਦੀ। ਜੇ ਉਹਦੇ 'ਤੇ ਨਹੀਂ ਐਕਸ਼ਨ ਲਿੱਤਾ ਗਿਆ, ਇਹ ਤਾਂ ਹੀ ਇਹ ਚੀਜ਼ਾਂ ਹੋਈਆਂ ਜੀ, ਲੋਕਾਂ ਨੂੰ ਡਰ ਨਹੀਂ ਰਿਹਾ ਪ੍ਰਸ਼ਾਸਨ ਦਾ।
ਹੁਣ ਤੁਹਾਡੇ ਰਿਸ਼ਤੇਦਾਰ ਉਸ ਦੁਕਾਨਦਾਰ ਦੇ ਉੱਤੇ ਗਏ ਸੀਗੇ ਤੇ ਉੱਥੇ ਗਏ, ਉਹਨਾਂ ਨੇ ਚੀਜ਼ਾਂ ਚੱਕ ਕੇ ਵੀਡੀਓ ਬਣਾਈ ਆ, ਉਹਦੇ ਵਿੱਚ ਦਿਖਾ ਰਹੇ ਕਿ ਸਾਰੀ ਚੀਜ਼ਾਂ ਐਕਸਪਾਇਰੀ ਹੈ ਉਹਦੇ ਕੋਲ।
ਸਰ, ਉਹਨਾਂ ਨੇ ਰਿਪੋਰਟ ਕਰਵਾਈ ਸੀਗੀ ਜੀ ਉੱਥੇ, ਉਹ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਨਾਲ ਲੈ ਕੇ ਉੱਥੇ ਗਏ ਸੀਗੇ ਅਤੇ ਜਦੋਂ ਪ੍ਰਸ਼ਾਸਨ ਨੇ ਉੱਥੇ ਜਾ ਕੇ ਚੈਕਿੰਗ ਕੀਤੀ ਉਸ ਬੰਦੇ ਦੀ ਦੁਕਾਨ 'ਤੇ, ਹਰੇਕ ਸਮਾਨ 90% ਸਮਾਨ ਉਹਨੇ ਸਾਰਾ ਐਕਸਪਾਇਰੀ ਡੇਟ ਦਾ ਰੱਖਿਆ ਆਪਣੀ ਦੁਕਾਨ 'ਤੇ।
ਹੁਣ ਕਹਿੰਦੇ ਕਿ ਪਟਿਆਲਾ ਪ੍ਰਸ਼ਾਸਨ ਤੁਹਾਡੇ ਕੋਲ ਆ ਰਿਹਾ ਇੱਥੇ ਲੁਧਿਆਣਾ।
ਹਾਂਜੀ ਸਰ, ਉਹਨਾਂ ਦਾ ਸਾਨੂੰ ਫੋਨ ਆਇਆ ਸੀਗਾ ਜੀ, ਉਹ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਕੋਲ ਆ ਰਹੇ ਹਾਂ ਤੁਹਾਡੀ ਸਟੇਟਮੈਂਟ ਲੈਣ ਲਈ ਅਤੇ ਜੋ ਵੀ ਘਟਨਾ ਵਾਪਰੀ ਹੈ ਜੀ, ਅਸੀਂ ਉਹਨਾਂ ਨੂੰ ਵੀ ਦੱਸਾਂਗੇ, ਉਹਨਾਂ ਨਾਲ ਸਾਂਝੀ ਕਰਾਂਗੇ ਤਾਂ ਕਿ ਉਸ ਬੰਦੇ 'ਤੇ ਸਖਤ ਐਕਸ਼ਨ ਲਿੱਤਾ ਜਾਵੇ। ਉਸ ਬੰਦੇ 'ਤੇ ਹੀ ਨਹੀਂ ਸਰ, ਜੇ ਹਰੇਕ ਬੰਦੇ 'ਤੇ ਜੋ ਵੀ ਇੱਦਾਂ ਦਾ ਕੋਈ ਕੰਮ ਕਰ ਰਿਹਾ, ਉਹ ਬੰਦਾ ਇੱਦਾਂ ਦਾ ਕੰਮ ਕਰਨਾ ਬੰਦ ਕਰ ਦੇਵੇ।
ਹੁਣ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਜੀ, ਆਪਣੇ ਬੱਚੇ ਨੂੰ ਕੋਈ ਵੀ ਚੀਜ਼ ਤੁਸੀਂ ਖਵਾ ਰਹੇ ਹੋ, ਕੋਈ ਵੀ ਸਨੈਕ ਖਵਾ ਰਹੇ ਹੋ ਜਾਂ ਕੋਈ ਵੀ ਸੋਫਟ ਡਰਿੰਕ ਖਿਲਾ ਰਹੇ ਹੋ, ਪਿਲਾ ਰਹੇ ਹੋ, ਉਹਦੀ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰੋ ਅਤੇ ਇਹ ਵੀ ਚੈੱਕ ਕਰੋ ਜਿਸ ਦੁਕਾਨਦਾਰ ਤੋਂ ਤੁਸੀਂ ਲੈ ਰਹੇ ਹੋ ਕਿ ਉਹ ਤੁਹਾਨੂੰ ਸਹੀ ਸਮਾਨ ਦੇ ਰਿਹਾ। ਜੇ ਉਹ ਤੁਹਾਡੇ ਤੋਂ ਮੁੱਲ ਲੈ ਰਹੇ ਉਸ ਚੀਜ਼ ਦਾ, ਤੁਹਾਨੂੰ ਐਕਚੁਅਲ ਦੇ ਵਿੱਚ ਅੱਛੀ ਚੀਜ਼ ਦੇ ਰਿਹਾ ਜਾਂ ਫਿਰ ਉਹ ਵੀ ਤੁਹਾਡੀ ਸਿਹਤ ਨਾਲ ਖਿਲਵਾੜ ਕਰ ਰਿਹਾ।
ਕੀ ਨਾਮ ਆਪਣਾ?
ਮੇਰਾ ਨਾਂ ਸੰਜੇ ਖਟਕ ਹੈਗਾ।
ਸੰਜੇ ਜੀ, ਤੁਹਾਡੇ ਗੁਆਂਢੀਆਂ ਦੇ ਇੱਕ ਘਟਨਾ ਵਾਪਰੀ ਹੈ, ਪਟਿਆਲੇ ਤੋਂ ਗਿਫਟ ਹੈਂਪਰ ਆਉਂਦਾ ਤੇ ਉਹ ਖਾਣ ਨਾਲ ਉਹਨਾਂ ਦੇ ਬੱਚੇ ਬਿਮਾਰ ਹੋ ਗਏ।
ਹਾਂਜੀ, 2 ਦਿਨ ਪਹਿਲਾਂ ਮੈਨੂੰ ਵਿਨੋਦ ਜੀ ਦਾ ਮੈਨੂੰ ਦੱਸ ਕੇ ਗਏ ਹੈਗੇ ਆ ਵੀ ਸਾਡੇ ਘਰੇ ਨਾ ਇੱਕ ਘਟਨਾ ਵਾਪਰ ਗਈ ਹੈਗੀ ਹੈ। ਸਮਾਨ ਆਇਆ ਸੀਗਾ ਪਟਿਆਲੇ ਤੋਂ, ਇਹ ਵਿਆਹ 'ਚ ਗਏ ਸੀਗੇ, ਇਹਨਾਂ ਦੇ ਰੈਲੇਟਿਵ ਰਹਿੰਦੇ, ਉਹਨਾਂ ਨੇ ਸਮਾਨ ਦਿੱਤਾ ਵੀ ਚਲੋ ਬੱਚਿਆਂ ਨੂੰ ਉੱਥੇ ਜਾ ਕੇ ਨਾ ਗਿਫਟ ਪੈਕ ਸੀਗਾ। ਗਿਫਟ ਪੈਕ ਇਹਨਾਂ ਨੇ ਲਿਆ ਕੇ ਇੱਥੇ ਬੱਚੇ ਜਿਹੜੇ ਛੋਟੇ ਸੀ ਇਹਨਾਂ ਦੇ, ਉਹਨਾਂ ਨੇ ਖਾ ਲਿਆ। ਖਾਣ ਤੋਂ ਬਾਅਦ ਉਹਨਾਂ ਦੀ ਤਬੀਅਤ ਹੋ ਗਈ ਖਰਾਬ। ਇਹ ਡਰ ਗਏ ਵਿਚਾਰੇ। ਇਹ ਡਰਨ ਤੋਂ ਬਾਅਦ ਇਹ ਮੇਰੇ ਕੋਲ ਆਏ। ਮੈਂ ਕਿਹਾ ਵਿਨੋਦ ਜੀ, ਪਹਿਲਾਂ ਆਪਾਂ ਆਪਣੇ ਬੱਚੇ ਦੀ ਜਾਨ ਬਚਾਉਣੀ ਹੈਗੀ ਆ, ਇਹਨੂੰ ਹੋਸਪਿਟਲ ਲੈ ਕੇ ਚੱਲਦੇ ਹੈਗੇ ਆ। ਬੱਚੇ ਦੀ ਤਬੀਅਤ ਸੀ ਜ਼ਿਆਦਾ ਖਰਾਬ, ਬਲੀਡਿੰਗ ਵੀ ਹੋ ਰਹੀ ਸੀ, ਨੱਕ 'ਚ ਬਲੀਡਿੰਗ ਆ ਰਹੀ ਸੀਗੀ। ਅਤੇ ਉੱਥੇ ਜਾ ਕੇ ਉਹਨਾਂ ਨੇ ਦੱਸਿਆ ਵੀ ਇਹਦੀ ਤਬੀਅਤ ਕਿਸੇ ਖਾਣ ਪੀਣ ਦੇ ਸਮਾਨ ਨਾਲ ਖਰਾਬ ਹੋਈ ਹੈਗੀ ਆ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਚੈੱਕ ਕੀਤੇ, ਜਿਹੜੇ ਕੁਰਕੁਰੇ ਜਾਂ ਕੋਈ ਬਿਸਕਿਟ ਜਾਂ ਹੋਰ ਸੀਗੇ, ਚਿਪਸ ਵਗੈਰਾ ਖਾਧੇ ਸੀਗੇ ਬੱਚੇ ਨੇ, ਉਹ ਚੈੱਕ ਕੀਤਾ ਤਾਂ ਸਾਰੇ ਦੇ ਸਾਰੇ ਦੇ ਡੇਟ ਐਕਸਪਾਇਰ ਸੀਗੀ। ਅਤੇ ਉਹ
ਕਿਵੇਂ ਦੇਖਦੇ ਹੋ, ਵੱਡੇ ਡਿਪਾਰਟਮੈਂਟਲ ਸਟੋਰ 'ਤੇ ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਕਿ ਹਾਂ ਵੀ ਇੱਥੋਂ ਚੀਜ਼ ਵਧੀਆ ਮਿਲੂਗੀ, ਪਰ ਇੱਦਾਂ ਦੇ ਡਿਪਾਰਟਮੈਂਟਲ ਸਟੋਰ 'ਚ ਸਮਾਨ ਗਲਤ ਨਿਕਲਿਆ।
ਹਾਂ, ਉਹ ਜਿਹੜੇ ਹੈਗੇ ਨਾ ਡਿਪਾਰਟਮੈਂਟ ਸਟੋਰ ਹੈਗੇ ਆ, ਉਹਨਾਂ ਨੂੰ ਵੀ ਸ਼ਾਇਦ ਇਸ ਗੱਲ ਦਾ ਪਤਾ ਹੈਗਾ ਸੀਗਾ, ਪਰ ਉਹ ਕੋਈ ਪੁੱਛਦਾ ਨਹੀਂ ਹੈਗਾ, ਕੋਈ ਦੇਖਦਾ ਨਹੀਂ ਹੈਗਾ। ਉਸ ਤੋਂ ਬਾਅਦ ਉਹ ਸਮਾਨ ਨਾ ਧੜੱਲੇ ਨਾਲ ਵੇਚੀ ਜਾ ਰਹੇ ਹੈਗੇ, ਆਪਣੀ ਜੇਬਾਂ ਭਰੀ ਜਾ ਰਹੇ ਹੈਗੇ, ਲੋਕਾਂ ਨੂੰ ਗਲਤ ਸਮਾਨ ਦਾ ਉਹ ਇਸਤੇਮਾਲ ਕਰਾਈ ਜਾ ਰਹੇ ਹੈਗੇ ਆ। ਹੁਣ ਤਾਂ ਚਲੋ ਬੱਚੇ ਨੇ ਖਾ ਲਈ, ਜੇ ਵੱਡਾ ਖਾ ਲੈਂਦਾ ਉਹ ਬਰਦਾਸ਼ਤ ਕਰ ਲੈਂਦਾ ਹੈਗਾ, ਤਾਂ ਪਤਾ ਲੱਗ ਗਿਆ ਹੈਗਾ। ਜੇ ਇਹੀ ਚੀਜ਼ ਵੱਡਾ ਖਾ ਲੈਂਦਾ ਪਤਾ ਨਹੀਂ ਲੱਗਣਾ ਸੀਗਾ। ਇੱਦਾਂ ਦੇ ਸਟੋਰ ਨੂੰ ਨੱਥ ਪਾਉਣੀ ਚਾਹੀਦੀ ਹੈਗੀ ਆ ਤਾਂ ਕਿ ਹੋਰ ਕੋਈ ਇਸ ਘਟਨਾ ਦਾ ਵਾਪਰੇ ਨਾ, ਕਿਸੇ 'ਤੇ ਨਾ ਵਾਪਰੇ ਇਹ ਘਟਨਾ।
ਹੁਣ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹੈਗੇ ਆ, ਜੇ ਕੋਈ ਵੱਡੀ ਦੁਕਾਨ 'ਤੇ ਜਾਂ ਛੋਟੀ ਦੁਕਾਨ 'ਤੇ ਕਿਸੇ ਤੋਂ ਵੀ ਸਮਾਨ ਲੈਂਦੇ ਹੋ, ਪਹਿਲਾਂ ਉਸ ਦੀ ਚੈਕਿੰਗ ਕੀਤੀ ਜਾਵੇ, ਉਸ ਤੋਂ ਬਾਅਦ ਹੀ ਉਸ ਨੂੰ ਯੂਜ਼ ਕਰੋ, ਤਾਂ ਕਿ ਇਹ ਘਟਨਾ ਦੁਬਾਰੇ ਨਾ ਵਾਪਰੇ। ਅਤੇ ਵਿਸ਼ਵਾਸ ਦਾ ਨਾਂ ਦੀ ਕੋਈ ਚੀਜ਼ ਨਹੀਂ ਰਹੀ ਹੈਗੀ ਇਸ ਹਿਸਾਬ ਨਾਲ ਤਾਂ।